ਲਲਤੋਂ ਦੀ ਟੀਮ ਸੜਕ ਵਾਲੇ ਪਾਸੇ ਚਲੀ ਗਈ ਹੈ। ਹਾਰ ਕਹਿੰਦੇ ਇਧਰ ਲਲਤੋਂ ਦੀ ਟੀਮ ਮੰਡੀ ਵਾਲੇ ਪਾਸੇ, ਆਹ ਸੜਕ ਵਾਲੇ ਪਾਸੇ ਟੀਮ ਕਹਿੰਦੇ ਇਹ ਚਲੀ ਗਈ ਝਨੇਰ ਦੀ। ਆਹ ਕਹਿੰਦੇ ਨੌਜਵਾਨ ਲਲਤੋਂ ਵਾਲਾ ਖਾਲਸਾ ਕਬੱਡੀ ਪਾ ਰਿਹਾ।
ਆਹ ਪਰ ਕਹਿੰਦੇ ਦਿਲਬਰ ਝਨੇਰ ਵਾਲੇ ਦਾ ਪੁੱਤ ਆ ਬਾਜੀ ਆ ਮੇਰੇ ਵੀਰੋ, ਇਹ ਆ ਬਾਜੀ। ਆਹ ਦਿਲਬਰ ਦਾ ਪੁੱਤ ਮੇਰੇ ਮਿੱਤਰੋ ਲਾ ਤਕੜਾ ਜੱਫਾ ਐ ਨੀ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਚੱਲ ਉਹ ਮੁੰਡਿਆ ਭਾ ਫਿਰ ਕਬੱਡੀ ਵੀ ਨੌਜਵਾਨਾਂ ਕਿ ਮਾੜਾ ਖੇਡ ਕੇ ਖਿਡਾਰੀ ਹੋਵੇ ਤਕੜਾ, ਤਕੜਾ ਨਹੀਂ ਲੋਕੋ ਕੋਈ ਸਿੱਧਾ ਜੰਮਦਾ ਫਿਰਦਾ ਸਟਾਰ ਜਿਹੜਾ ਰਾਤੋਂ ਰਾਤ ਬਣਨੇ ਨੂੰ ਬੰਦਾ ਹੋ ਰਹਿੰਦਾ ਨਹੀਂ ਕਿਸੇ ਵੀ ਕੰਮ ਦਾ, ਕਿ ਲੀਲਾ ਵਾਲਾ ਮੋਹੜਾ ਗੱਲਾਂ ਸੱਚ ਲਿਖਦਾ, ਆਹ ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ।
ਆਹ ਚੜ੍ਹਨਾ ਸਿੱਖਦਾ ਬੰਦਾ, ਹੌਲੀ ਹੌਲੀ ਪੌੜੀਆਂ ਚੜ੍ਹਨਾ ਸਿੱਖਦਾ। ਹਰ ਕਹਿੰਦੇ ਕਾਤਰਾਂ ਮਨੀ ਕਹਿੰਦਾ ਸਾਡੇ ਦਾਸੀ ਹੋਈ ਸੁਨਿਆਰੇ ਬੈਠੇ ਐ, ਬਹੁਤ ਵੱਡਾ ਮਾਣ ਹੈ ਕਹਿੰਦੇ, ਬਹੁਤ ਵੱਡਾ ਪਿਆਰ ਹੈ ਮੇਰੇ ਵੀਰੋ। ਹਰ ਸਾਹਮਣੇ ਥੱਬੇ ਥੱਬੇ ਦੇ ਪੱਟ ਹੈ ਝਨੇਰਾਂ ਵਾਲਿਓ, ਥੱਬੇ ਥੱਬੇ ਦੇ ਪੱਟ ਹੈ। ਆਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚੜ੍ਹ ਚੜ੍ਹ ਕੇ ਰੇਡਾਂ ਪੈਂਦੀਆਂ, ਇਹ ਜੱਫੇ ਲੱਗਦੇ ਐ। ਆਹ ਚੜ੍ਹ ਚੜ੍ਹ ਕੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ। ਬਾਈ ਜੀ ਕੰਗਣਾਲ ਤੇ ਢਨੋਲੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਬੁਰਜ ਲੱਡਾ ਤੇ ਬਰਨਾਲਾ ਫਰਮਾਹੀ, ਇਹ ਟੀਮਾਂ ਨੂੰ ਗੁਜ਼ਾਰਿਸ਼ ਹੈ। ਪਰ ਪੈਂਦੀ ਰੇਡ ਆ, ਬੱਲੇ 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 ਬੱਲੇ, ਆਹ ਕਮਾਲ ਮੇਰੇ ਮਿੱਤਰੋ। ਓਏ ਏਦਾਂ ਦੇ ਮੱਲ ਖੁਰਦਾਂ ਵਾਲਿਆ ਸੌਖੇ ਨਹੀਂ ਫੜੇ ਜਾਂਦੇ।
ਆਹ ਸੌਖੇ ਨਹੀਂ ਫੜੇ ਜਾਂਦੇ ਮੇਰੇ ਮਿੱਤਰੋ। ਆਹ ਸਾਹਮਣੇ ਮੇਰੇ ਵੀਰੋ ਇਸ ਵੇਲੇ ਆਹ ਝਨੇਰ ਪਿੰਡ ਹੈ ਇਸ ਨੌਜਵਾਨ ਦਾ, ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ। ਆਹ ਦੂਜੇ ਪਾਸੇ ਲਲਤੋਂ ਵਾਲਾ ਗੱਭਰੂ ਐਨ ਕਹਿੰਦੇ ਡੱਕਣ ਦੀ ਪਾਰੇ ਨੇ ਭੱਜ ਜਾਣਾ। ਇਹ ਵੀ ਕਹਿੰਦੇ ਤਜਰਬੇਕਾਰ ਆ ਮੁੰਡਾ, ਨਵਾਂ ਨਵਾਂ ਉੱਠਿਆ, ਆਹ ਨਵਾਂ ਨਵਾਂ ਉੱਠਿਆ। ਝਨੇਰ ਵਾਲਾ ਕਹਿੰਦੇ ਕਰਦਾ ਹੋਇਆ ਕਮਾਲ। ਆਹ ਕਬੱਡੀ ਲਲਤੋਂ ਵਾਲੇ ਸਰਦਾਰ ਦੀ ਪਈ ਹੋਈ ਹੈ। ਆਹ ਮੋਟੇ ਪੱਟਾਂ ਦੇ ਦਰਸ਼ਨ ਕਰਵਾਏ ਆ। ਹੁਣ ਵੇਖਾਂਗੇ ਮੈਦਾਨ ਦੇ ਵਿੱਚ ਝਨੇਰ ਵਾਲਾ ਕਿਹੜਾ ਮੁੰਡਾ ਮੇਰੇ ਮਿੱਤਰੋ ਡੱਕ ਪਾਵੇਗਾ, ਰੱਖ ਪਾਵੇਗਾ। ਆਹ ਪਰ ਕਹਿੰਦੇ ਮੁੰਡਾ ਬਾਟਾ ਵੜਦਾ ਹੀ ਆਓ ਭੱਜਿਆ ਜਾਂਦਾ ਮੇਰੇ ਮਿੱਤਰੋ।
ਆਓ ਸਾਹਮਣੇ ਲਲਤੋਂ ਵਾਲਾ ਕਹਿੰਦੇ ਜਗਰਾਵਾਂ ਦੇ ਇਲਾਕੇ ਦਾ ਮੇਰੇ ਵੀਰੋ, ਮੁੱਲਾਪੁਰ ਦੇ ਇਲਾਕੇ ਦਾ, ਕਿਤੇ ਕਹਿੰਦੇ ਮੇਰੇ ਵੀਰੋ ਮਣਿਆਣੀ ਪਿੰਡ ਪ੍ਰਸਿੱਧ ਹੈ, ਕਿਤੇ ਕਹਿੰਦੇ ਮੁੱਲਾਪੁਰ, ਕਿਤੇ ਦਾਖਾ ਪਿੰਡ ਮੇਰੇ ਵੀਰੋ ਬੜੇ ਪ੍ਰਸਿੱਧ ਹੈ। ਜਿਹੜੇ ਇਲਾਕੇ ਦਾ ਕਹਿੰਦੇ ਸੁੱਖਾ ਦਾਖਾ ਵਾਲਾ ਕੈਨੇਡਾ ਬਹੁਤ ਤਕੜਾ ਖੇਡਿਆ ਮੇਰੇ ਵੀਰੋ, ਉਹ ਇਲਾਕੇ ਤੋਂ ਚੱਲ ਕੇ ਆਇਆ। ਜਿਹੜੇ ਇਲਾਕੇ ਦਾ ਕਹਿੰਦੇ ਮੇਰੇ ਵੀਰੋ ਕਹਿੰਦੇ ਬੁਰਜ ਲੱਟਾ ਪਿੰਡ ਹੈ, ਜਿਹੜੇ ਇਲਾਕੇ ਦਾ ਕਹਿੰਦੇ ਮੇਰੇ ਵੀਰੋ ਪਿੰਡ ਮਸ਼ਹੂਰ ਹੈ, ਖਿਡਾਰੀਆਂ ਦਾ ਪਿੰਡ ਹੈ, ਰਾਣਾ ਸਾਹਿਬ ਦਾ ਇਲਾਕਾ ਹੈ। ਆਹ ਚਾਹੇ ਗੱਲ ਕਹਿੰਦੇ ਕੋਟ ਗੰਗੂ ਰਾਏ ਪਿੰਡ ਦੀ, ਚਾਹੇ ਕਹਿੰਦੇ ਮੰਡੀਆਂ ਪਿੰਡ, ਚਾਹੇ ਮੁੰਡੀਆਂ ਪਿੰਡ ਦੀ ਚਰਚਾ ਮੇਰੇ ਵੀਰੋ। ਹਰ ਸਭਨੇ ਨੌਜਵਾਨ ਆਹ ਕਰਦਾ ਕਮਾਲ। ਪਰ ਕਹਿੰਦੇ ਇਸ ਇਲਾਕੇ ਦਾ ਜਾਂਗਪੁਰੀਆ ਵਿੱਕੀ ਵੀ ਇਸ ਸਾਲ ਯੂਰਪ ਕਹਿੰਦੇ ਬਹੁਤ ਤਕੜਾ ਖੇਡਿਆ ਇਸ ਸਾਲ, ਕਹਿੰਦੇ ਯੂਰਪ ਬਹੁਤ ਤਕੜਾ ਖੇਡਿਆ ਮੇਰੇ ਵੀਰੋ।
ਹੈਲੋ,
ਹਾਂਜੀ,
ਲਓ ਇੱਧਰ ਸਾਡੇ ਵੀਰ ਨਸ਼ਾ ਛਡਾਊ ਕਮੇਟੀ ਵਾਲੇ ਭਰਾਵਾਂ ਵੱਲੋਂ ਬੇਨਤੀ ਹੈ, ਲਖਵੀਰ ਸਿੰਘ ਲੱਖੇ ਹੁਣੀ ਜਾਣਕਾਰੀਆਂ ਸਾਂਝੀਆਂ ਕਰਦੇ ਆ ਕਿ ਸਾਡਾ ਕਿਸੇ ਦੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਹੈ। ਨਸ਼ੇ ਸੌਦਾਗਰਾਂ ਦੇ ਨਾਲ ਸਾਡਾ ਇੱਟ ਕੁੱਤੇ ਵਾਲਾ ਵੈਰ ਹੈ, ਜੇ ਕਿਸੇ ਨੇ ਵਹਿਮ ਕੱਢਣਾ ਤਾਂ ਉਹ ਵੀ ਕੱਢ ਕੇ ਦੇਖ ਲੇ। ਸੋ ਨਸ਼ਾ ਛਡਾਊ ਕਮੇਟੀ ਦੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਆ, ਨਸ਼ਾ ਛੁਡਾਊ ਕਮੇਟੀ ਵਾਲੇ ਵੀਰ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਆ। ਅਮਨ ਪੋਲਟਰੀ ਫਾਰਮ ਦਰਸੀ ਗੰਡੇਵਾਲ ਜੀ, ਗਣੇਸ਼ ਠੁੱਲੀਵਾਲ ਜੀ, ਦਿਨੇਸ਼ ਕੈਟਰਿੰਗ ਵਾਲੇ ਪੁੱਜੇ ਹੋਏ ਆ, ਵੱਡਾ ਧੰਨਵਾਦ ਆ। ਆਹ ਫਤਿਹ ਇਮੀਗ੍ਰੇਸ਼ਨ ਵਾਲੇ ਗਰੁੱਪ ਦਾ ਬਹੁਤ ਵੱਡਾ ਧੰਨਵਾਦ ਆ। ਭਾਵੇਂ ਗੰਡੇਵਾਲ ਦੇ ਵਿੱਚ ਮੈਚ ਹੋਣ, ਉੱਥੇ ਵੀ ਵੱਡੇ ਇਨਾਮ ਸਪਾਂਸਰ ਕਰਦੇ ਆ। ਅੱਜ ਸ਼ੇਰਪੁਰ ਦੇ ਵਿੱਚ ਵੀ ਪਹਿਲਾ ਇਨਾਮ ਸਪਾਂਸਰ ਕੀਤਾ ਫਤਿਹ ਇਮੀਗ੍ਰੇਸ਼ਨ ਗਰੁੱਪ ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਅੜੇ ਹੋਏ ਗੱਡੇ ਕੱਢਣ ਵਾਲੇ ਪੁੱਜੇ ਹੋਏ ਆ ਮੇਰੇ ਮਿੱਤਰੋ, ਐਨ ਕਹਿੰਦੇ ਬਹੁਤ ਵੱਡਾ ਧੰਨਵਾਦ ਆ। ਲਓ ਸਿੱਖ ਸਰਦਾਰ ਗੱਭਰੂ,
ਲਓ ਸਾਹਮਣੇ ਲਲਤੋ ਵਾਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਮੇਰੀ ਬੇਨਤੀ ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਬਾਈ ਢੰਡੋਲੀ ਤੇ ਕੰਗਣ ਵਾਲ ਦੀਆਂ ਟੀਮਾਂ ਤਿਆਰੀ ਫੜ ਲੈਣ। ਆਰ ਬੁਰਜ ਨੱਟਾ ਤੇ ਬਰਨਾਲਾ ਫਰਮਾਹੀ ਇਹ ਟੀਮਾਂ ਨੂੰ ਬਾਜਾ ਪੈਂਦੀ ਹੈ। ਆਰ ਸਾਹਮਣੇ ਕਹਿੰਦੇ ਉਹਨਾਂ ਨੇ ਧੱਕੇ ਮਾਰ ਕਰ ਦਿੱਤਾ ਹੈ। ਮੂਸੇ ਵਾਲੇ ਦਾ ਧੱਕਾ ਗਾਣਾ ਚੱਲਿਆ, ਇਹ ਕਿੰਨਾਂ ਨੂੰ ਧੱਕੇ ਵੱਜੇ ਹੈ। ਮੂਸੇ ਵਾਲੇ ਦਾ ਕਹਿੰਦੇ ਧੱਕਾ ਗਾਣਾ ਚੱਲਿਆ, ਪਰ ਕਿੰਨਾਂ ਨੂੰ ਧੱਕੇ ਵੱਜੇ ਹੈ। ਆਹ ਗੱਲਾਂ ਘਰ ਘਰ ਦੇ ਵਿੱਚ ਚੱਲੀਆਂ ਵੀ ਜਿਹੜੇ ਰੰਨਾਂ ਦੇ ਸੀ ਲੱਕ ਬਣਦੇ, ਮੈਂ ਅਸਲੇ ਤੇ ਗਾਉਣ ਲਾਤੇ ਨੀ, ਆ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੈਂ ਮੂਸੇ ਪਿੰਡ ਆਉਣ ਲਾਤੇ ਨੀ। ਅਣਖੀਏ ਗੀਤ ਜੱਟ ਦੇ, ਓਏ ਸਿਰਾਂ ਤੋਂ ਨੀ ਲਾਹੁੰਦੇ ਚੁੰਨੀਆਂ।
ਆ ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਪਰ ਉਹਨੇ ਇੱਕ ਗੱਲ ਪੱਕੀ ਕਹੀ ਹੈ ਵੀ ਸਾਡਾ ਤੇ ਲਾਣਾ ਜਾਉਣੇ ਸੁੱਚਾਂ ਦਾ, ਓਏ ਸਾਡੇ ਨੀ ਮਿਰਜ਼ੇ ਰਾਂਝੇ ਜੰਮਦੇ, ਸਾਡਾ ਲਾਣਾ ਜਿਉਣੇ ਸੁੱਚਿਆਂ ਦਾ।
ਐਨ
ਆਓ ਸਾਡੇ ਨੀ ਮਿਰਜ਼ੇ ਰਾਂਝੇ ਜੰਮਦੇ। ਆਓ ਕਹਿੰਦੇ ਇੱਕ ਥਾਪੀ ਨੰਗਾ ਅੰਬੀਆਂ ਵਾਲੇ ਜੱਟ ਦੀ, ਆਰ ਕਹਿੰਦੇ ਦੂਜੀ ਥਾਪੀ ਸ਼ੁਭਦੀਪ ਸਿੰਘ ਸਿੱਧੂ ਦੀ, ਆਰ ਤੀਜੀ ਸਰ ਥਾਪੀ ਕਹਿੰਦੇ ਬਾਬੂ ਬਲਕੌਰ ਸਿੰਘ ਦੀ ਵੱਜੀ ਹੈ। ਇਹ ਥਾਪੀ ਦੁਨੀਆ ਤੇ ਕਹਿੰਦੇ ਅਮਰ ਹੋਈ ਹੈ ਵੀ ਲੋਕੀ ਗੱਲਾਂ ਕਰਦੇ ਸੀ, ਇੱਕ ਸੰਧੂ ਹੁੰਦਾ ਸੀ, ਲੋਕੀ ਤੇ ਯਾਦ ਰੱਖਣਗੇ। ਆਹ ਗੱਲਾਂ ਚੱਲੀਆਂ, ਪਰ ਖੁਰਦ ਵਾਲਿਆ ਆਹ ਕਬੱਡੀ ਭੈੜੀ ਹੈ।
ਆਹ ਝਰੇਰ ਵਾਲੇ ਦੀ ਕਬੱਡੀ ਪੈ ਗਈ ਆ ਮੇਰੇ ਮਿੱਤਰੋ। ਹੁਣ ਵੇਖਾਂਗੇ ਲੱਤੋਂ ਵਾਲਿਓ, ਉਹਨੂੰ ਫੜਨਾ ਪੈਣਾ, ਗੱਲ ਤਾਂ ਬਣਨੀ ਐ। ਆਹ ਤਾਂ ਬਣਨੀ ਆ। ਮੁੰਡਾ ਕਹਿੰਦੇ ਦੋ ਨੰਬਰ ਤੋਂ ਟੁੱਟ ਕੇ ਲੱਗਿਆ, ਪਰ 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 ਇਹਨੇ ਭੱਜ ਜਾਣਾ।
ਵਾਹ
ਆਹ ਭਾਵ ਮੁੰਡਿਆ ਨਹੀਂ ਹੋ ਰੀਸਾਂ।
ਜੱਗੇ, ਇੱਕ ਮਿੰਟ ਬਾਈ, ਗੱਲ ਮੂਸੇ ਵਾਲੇ ਦੀ ਚੱਲੀ ਹੈ ਤਾਂ ਇੱਥੇ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਜੱਟ ਸੁਰਗਾਂ ਤੱਕ ਲੈ ਗਿਆ ਮਿੱਤਰੋ ਸਿੱਧੂ ਮੂਸੇ ਪਿੰਡ ਦੀ ਮਿੱਟੀ ਨੂੰ, ਦਾਗ ਲੱਗਣ ਨਹੀਂ ਦਿੱਤਾ ਜੱਟ ਨੇ ਬਾਪੂ ਦੀ ਪਗੜੀ ਚਿੱਟੀ ਨੂੰ। ਜਿਹੜੇ ਬਣਦੇ ਵੱਡੇ ਸਟਾਰ ਯਾਰੋ, ਪੁੱਤ ਟਿੱਬਿਆਂ ਦਾ ਰੋਲੀ ਜਾਂਦਾ ਏ, ਲੋਕੀ ਜਿਉਂਦੇ ਜੀ ਨਹੀਂ ਬੋਲ ਰਹੇ, ਜੱਟ ਸਿਵਿਆਂ ਚੋਂ ਬੋਲੀ ਜਾਂਦਾ ਏ। ਕਿ ਲੋਕੀ ਜਿਉਂਦੇ ਜੀ ਨਹੀਂ ਬੋਲ ਰਹੇ, ਜੱਟ ਸਿਵਿਆਂ ਚੋਂ ਬੋਲੀ ਜਾਂਦਾ ਏ। ਕਿ ਮੈਂ ਗੋਰੇ ਕਾਲੇ ਦੇਖੇ ਨੇ, ਥਾਪੀ ਮਾਰ ਕੇ ਪੱਟੂ ਰੋਂਦੇ ਨੇ, ਉਹਦੀ ਮੜੀ ਤੇ ਮੇਲਾ ਦੱਸਦਾ ਏ, ਲੋਕੀ ਅੱਜ ਵੀ ਕਿੰਨਾ ਚਾਹੁੰਦੇ ਨੇ। ਜਿੱਥੇ ਬਹਿ ਕੇ ਲਿਖਦਾ ਹੋਊ ਯਾਰੋ, ਇੱਕ ਕਲਮ ਨਾ ਫੋਲੀ ਜਾਂਦਾ ਏ, ਲੋਕੀ ਜਿਉਂਦੇ ਜੀ ਨਹੀਂ ਬੋਲ ਰਹੇ, ਜੱਟ ਮੜੀਆਂ ਚੋਂ ਬੋਲੀ ਜਾਂਦਾ ਏ, ਜੱਟ ਸਿਵਿਆਂ ਚੋਂ ਬੋਲੀ ਜਾਂਦਾ ਏ।
ਆਹ ਜੱਟ ਸਿਵਿਆਂ ਚੋਂ ਬੋਲੀ ਜਾਂਦਾ ਹੈ। ਬਾਈ ਨੇ ਗੱਲ ਕਹਿੰਦੇ ਟਿਕਾਣੇ ਲੈ ਕੇ ਛੱਡੀ ਹੈ। ਆਹ ਬਹੁਤ ਵੱਡਾ ਧੰਨਵਾਦ ਹੈ। ਆਹ ਬੋਲ ਸਾਂਝੇ ਕੀਤੇ ਹੈ। ਆਹ ਕਹਿੰਦੇ ਸਾਡਾ ਜਾਦਾ ਫੌਜੀ ਛੰਨਾ ਵਾਲਾ ਹੈ, ਆਹ ਸਾਡਾ ਕਹਿੰਦੇ ਕੁਲਵੀਰ ਛੰਨਾ ਵਾਲਾ ਹੈ, ਆਹ ਕਹਿੰਦੇ ਸਾਡਾ ਸੁੱਖੀ ਕਲੇਰ, ਆਹ ਵਿੱਕੀ ਕਹਿੰਦੇ ਸੁੱਖਪੁਰ ਹੈ, ਆਹ ਕਹਿੰਦੇ ਸਾਡਾ ਮਾਨ ਜੱਟਪੁਰ ਹੈ, ਆਹ ਸਾਡੇ ਸੁਖਪਾਲ ਜੀ ਛੰਨਾ ਵਾਲੇ ਉਹ ਆਏ ਹੋਏ ਆ, ਬਹੁਤ ਵੱਡਾ ਧੰਨਵਾਦ ਹੈ।
ਝਨੇਰ ਜਿੱਤ ਗਈ ਅੱਛਾ ਭਾਈ, ਗਲਤ ਹਾਰ ਗਈ।
ਆਹ ਸਾਡਾ ਪਾਲੀ ਬਾਈ ਕਹਿੰਦੇ ਇੱਕ ਸਮਾਜ।